ਬਠਿੰਡਾ ਦੀ ਤਹਿਸੀਲ ਦੇ ਨੇੜੇ ਇੱਕ ਚਾਹ ਦਾ ਅੱਡਾ ਲਾਉਣ ਵਾਲੀ ਔਰਤ ਦੇ ਚਾਹ ਦੇ ਅੱਡੇ ਦੇ ਵਿੱਚ ਚੋਰਾਂ ਵੱਲੋਂ ਕੀਤੀ ਗਈ ਚੋਰੀ। ਅੱਡੇ ਦੇ ਵਿੱਚ ਪਿਆ ਗੈਸ ਸਿਲੰਡਰ, ਪੱਖਾ ਅਤੇ ਕੁਝ ਨਕਦੀ ਲੈ ਕੇ ਚੋਰ ਹੋਏ ਫਰਾਰ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਚਾਹ ਦੇ ਅੱਡੇ ਦੀਆਂ, ਜਿਸ ਦੇ ਵਿੱਚ ਕਿ ਬੀਤੀ ਰਾਤ ਚੋਰਾਂ ਵੱਲੋਂ ਹੱਥ ਸਾਫ਼ ਕੀਤਾ ਗਿਆ। ਉੱਥੇ ਮੌਕੇ ਤੇ ਮੌਜੂਦ ਲੋਕਾਂ ਨੇ ਇਹ ਵੀ ਦੱਸਿਆ ਕਿ ਪ੍ਰਸ਼ਾਸਨਿਕ ਦਫ਼ਤਰ ਨੇੜੇ ਹੋਣ ਦੇ ਬਾਵਜੂਦ ਇਸ ਇਲਾਕੇ ਦੇ ਵਿੱਚ ਸੁਰੱਖਿਆ ਪ੍ਰਬੰਧ ਨਾਕਾਫੀ ਹਨ ਅਤੇ ਜਿਸ ਕਾਰਨ ਆਏ ਦਿਨ ਹੀ ਚੋਰੀਆਂ ਦੇ ਮਾਮਲੇ ਸਾਹਮਣੇ ਆਉਂਦੇ ਹਨ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਸਖਤੀ ਇਸ ਏਰੀਏ ਦੇ ਵਿੱਚ ਨਹੀਂ ਦਿਖਾਈ ਜਾਂਦੀ ਅਤੇ ਵਾਰ-ਵਾਰ ਉਹ ਪ੍ਰਸ਼ਾਸਨ ਨੂੰ ਇਸ ਮਾਮਲੇ ਤੇ ਮਿਲ ਚੁੱਕੇ ਹਨ, ਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਪੂਰੀ ਗੱਲਬਾਤ ਸੁਣਦੇ ਹਾਂ ਮੌਕੇ ਤੇ ਮੌਜੂਦ ਲੋਕਾਂ ਦੀ ਹੀ ਜ਼ੁਬਾਨੀ।
ਮੋਨਿਕਾ।
ਮੋਨਿਕਾ ਜੀ, ਜਿਹੜਾ ਅੱਜ ਤੁਸੀਂ ਦੱਸ ਰਹੇ ਚੋਰੀ ਹੋਈ, ਤਾਂ ਕੀ ਮਾਮਲਾ ਕੀ ਹੈ?
ਇਹ ਸਾਰੇ ਇੱਥੇ ਤਹਿਸੀਲ 'ਚ ਆਏ ਦੂਜੇ ਦਿਨ ਹੀ ਚੋਰੀਆਂ ਹੁੰਦੀਆਂ ਨੇ। ਇੱਥੇ ਕੋਈ ਆਵਾਜ਼ ਹੀ ਨਹੀਂ ਚੱਕਦਾ। ਕਿਸੇ ਦਾ ਕੂਲਰ ਚੱਕ ਕੇ ਲੈ ਗਏ, ਕਿਸੇ ਦਾ ਪੱਖਾ ਲੈ ਗਏ, ਤਾਰਾਂ ਵੱਢ ਕੇ ਲੈ ਗਏ।
ਤੇ ਤੁਹਾਡਾ ਕੀ ਕੁਝ ਚੋਰੀ ਹੋਇਆ ਅੱਜ ਇੱਥੋਂ?
ਸਰ, ਮੇਰਾ ਸਿਲੰਡਰ ਚੋਰੀ ਹੋ ਗਿਆ, ਪੱਖਾ ਚੋਰੀ ਹੋ ਗਿਆ, ਕੁਛ ਕੈਸ਼ ਪਿਆ ਸੀਗਾ।
ਕੈਸ਼ ਕਿੰਨਾ ਕੁ ਸੀਗਾ?
2500, 2000।
2500, 2000 ਰੁਪਏ ਕੈਸ਼ ਲੈ ਗਿਆ। ਤੁਸੀਂ ਕੀ ਇਹਦੇ ਬਾਰੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਰਿਪੋਰਟ ਕੀਤੀ?
ਨਹੀਂ ਸਰ, ਰਿਪੋਰਟ ਇੰਨੇ ਜਿਨ੍ਹਾਂ ਨੇ ਅੱਗੇ ਰਿਪੋਰਟ ਕੀਤੀ, ਕੋਈ ਕਾਰਵਾਈ ਨਹੀਂ ਹੋਈ।
ਕੀ ਪਹਿਲੇ ਵੀ ਇੱਥੇ ਚੋਰੀਆਂ ਹੋਈਆਂ?
ਚੋਰੀਆਂ ਕਾਫੀ ਹੋਈਆਂ ਨੇ।
ਤੇ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਇਹਦੇ ਬਾਰੇ?
ਸਾਰਾ ਰਿਪੋਰਟ ਲਿਖਾ ਕੇ ਆਂਦੇ, ਅੱਗੋਂ ਕੋਈ ਕਾਰਵਾਈ ਨਹੀਂ।
ਜੀ, ਮੈਂ ਕ੍ਰਿਸ਼ਨ ਕੁਮਾਰ ਸਟਾਂਪ ਫਰੋਸ਼ ਹਾਂ ਜੀ। ਜਨਾਬ, ਅਸੀਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਵੀ ਇੱਥੇ ਲੱਖਾਂ ਰੁਪਏ ਦਾ ਰੈਵਨਿਊ ਇਕੱਠਾ ਹੁੰਦਾ ਰੋਜ਼, ਸਟਾਂਪ ਵਗੈਰਾ ਵਿਕਦੇ, ਰਜਿਸਟਰੀ ਹੁੰਦੀ ਹੈ। ਇੱਥੇ ਕਿਸੇ ਦੀ ਕੋਈ ਸੇਫਟੀ ਨਹੀਂ। ਰਾਤ ਨੂੰ ਇੱਥੇ ਪ੍ਰੋਬਲਮ ਹੁੰਦੀ ਹੈ, ਕੋਈ ਗੇਟ ਨਹੀਂ, ਕੋਈ ਚੌਂਕੀਦਾਰ ਨਹੀਂ, ਕੋਈ ਇੱਥੇ ਪਬਲਿਕ ਫੈਸਿਲਿਟੀ ਨਹੀਂ ਹੈ ਜੀ। ਅਸੀਂ ਸਾਰਾ ਗੌਰਮੈਂਟ ਨੂੰ ਇੰਨਾ ਰੈਵਨਿਊ ਇਕੱਠਾ ਕਰਕੇ ਦਿੰਦੇ ਹਾਂ। ਸਾਡੇ ਆਪ ਦੇ ਸਮਾਨ, ਕਦੇ ਕੂਲਰ, ਕਦੇ ਤਾਰਾਂ, ਇੱਥੇ ਨਸ਼ੇੜੀਆਂ ਦਾ ਕੰਮ ਹੈ ਜੀ। ਗੌਰਮੈਂਟ ਨੂੰ ਇਹ ਕੰਮ ਰੋਕਣਾ ਚਾਹੀਦਾ ਜੀ, ਪ੍ਰਸ਼ਾਸਨ ਨੂੰ। ਸਾਡੀ ਇਹ ਮੰਗ ਹੈ ਜੀ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਕੋਈ ਕੰਪਲੇਂਟ ਕੀਤੀ ਹੈ ਵੀ ਤੁਹਾਨੂੰ ਸਿਕਿਉਰਿਟੀ ਚਾਹੀਦੀ ਇੱਥੇ?
ਸਰ, ਜੇ ਕੋਈ ਇੱਕ ਅੱਧੀ ਕੀਤੀ ਵੀ ਹੋਊਗੀ ਤਾਂ ਕੋਈ ਕਾਰਵਾਈ ਨਹੀਂ ਹੁੰਦੀ।
ਤੇ ਕੋਈ ਕਾਰਵਾਈ ਨਹੀਂ ਹੁੰਦੀ?
ਹਾਂਜੀ, ਇਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਸਰ ਚਾਹੀਦਾ ਵੀ ਇੱਥੇ ਕੋਈ ਗੇਟ ਵਗੈਰਾ ਲਾਉਣ ਜਾਂ ਚੌਂਕੀਦਾਰ।
ਤੁਹਾਡੀ ਹੁਣ ਅੱਗੇ ਮੰਗ ਕੀ ਹੈ?
ਸਾਡੀ ਮੰਗ ਇਹ ਵੀ ਲੋਕ ਇੱਥੇ ਵਿਚਾਰੇ ਕੋਈ ਮਜ਼ਦੂਰੀ ਕਰਦਾ, ਕੋਈ ਚਾਹ ਦਾ ਅੱਡਾ ਲਾਉਂਦਾ, ਕੋਈ ਕੁਛ ਵੀ, ਉਹਨਾਂ ਦੀ ਸੇਫਟੀ ਹੋਣੀ ਚਾਹੀਦੀ ਸਰ।
ਭੂਸ਼ਣ ਬਾਂਸਲ ਜੀ।
ਹਾਂਜੀ ਭੂਸ਼ਣ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਾਡੀ ਜੀ ਇੱਥੇ ਮਿੱਤਲ ਫੋਟੋ ਸਟੇਟ ਦੇ ਨਾਮ ਤੇ ਦੁਕਾਨ ਹੈ ਜੀ। ਦੇਖਦਾ ਜੀ, ਇੱਥੇ ਸਾਰੇ ਸਰਕਾਰੀ ਕੰਮ ਹੁੰਦੇ ਆ, ਪਰ ਇਸ ਵਾਰੀ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂਗਾ ਜੀ। ਇੱਥੇ ਰੋਜ਼ ਚੋਰੀਆਂ ਹੁੰਦੀਆਂ ਜੀ। ਕਈ ਦਿਨ ਹੋ ਗਏ ਇੱਥੋਂ ਕੂਲਰ ਲੈ ਗਏ ਜੀ। ਅੱਜ ਇਹ ਭੈਣ ਦਾ ਵਿਚਾਰੀ ਚਾਹ ਵੇਚਦੀ ਹੈ, ਇਹਦੇ ਸਿਲੰਡਰ ਲੈ ਗਏ ਜੀ, ਕੈਸ਼ ਲੈ ਗਏ ਜੀ। ਸਾਰੇ ਸਰਕਾਰੀ ਕੰਮ ਹੋਣ ਤੋਂ ਬਾਵਜੂਦ ਪੁਲਿਸ ਪ੍ਰਸ਼ਾਸਨ ਦਾ ਇੱਧਰ ਕਿਉਂ ਨਹੀਂ ਧਿਆਨ ਜੀ? ਮੈਂ ਇਸ ਚੀਜ਼ ਤੇ ਹੈਰਾਨ ਹੈ ਜੀ। ਸਾਰੇ ਸਰਕਾਰੀ ਕੰਮ ਹੁੰਦੇ ਤੇ ਪ੍ਰਾਈਵੇਟ ਕੰਮ ਦਾ ਕੋਈ ਹੈ ਹੀ ਨਹੀਂ ਜੀ। ਫੇਰ ਵੀ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਜੀ ਇੱਧਰ ਮਾੜਾ ਮੋਟਾ ਧਿਆਨ ਦੇਣ ਜੀ, ਇੱਧਰ ਵਿਜ਼ਿਟ ਕਰਨ ਆ ਕੇ ਜੀ, ਇੱਧਰ ਵਿਊ ਲੈਣ। ਸਾਰੇ ਦੁਕਾਨਦਾਰ ਪਰੇਸ਼ਾਨ ਜੀ, ਸਾਰਿਆਂ ਦੇ ਕੰਪਿਊਟਰ ਪਏ ਆ, ਲੈਪਟਾਪ ਪਏ ਆ ਜੀ, ਏਸੀ ਲੱਗੇ ਆ, ਸਾਰਿਆਂ ਦਾ ਕੈਸ਼ ਵੀ ਮਾੜਾ ਮੋਟਾ ਹੁੰਦਾ, ਸਟਾਂਪ ਪਏ ਹੁੰਦੇ ਆ ਜੀ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ, ਇੱਥੇ ਵਿਜ਼ਿਟ ਕਰਨ ਜੀ ਇੱਕ ਵਾਰ ਆ ਕੇ।